ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਲੋ ਵੀ ਸੱਜਣੋ, ਆਪਣੀਆਂ ਸੰਗਤਾਂ ਪਹੁੰਚ ਗਈਆਂ, ਆਪਣੀਆਂ ਪ੍ਰੀਤਾਂ ਦੋਏ ਪਹੁੰਚ ਗਈਆਂ ਸੱਜਣੋ ਆਪਣੇ ਕੋਲੇ। ਆਪਣਾ ਕਾਲਾ ਬਾਈ, ਇਹ ਗੁਰਧਿਆਨ ਹੋ ਗਿਆ। ਤੇ ਸੱਜਣੋ ਗੱਡੀਆਂ ਆਪਣੀਆਂ ਚੱਲ ਕੇ ਪਹੁੰਚ ਗਏ ਪੰਜਾਬ ਤੋਂ ਕਾਣਾ ਯੂਪੀ ਐਮਪੀ ਸੌਰੀ ਭਾਈ। ਉਹ ਆਪਣੀ ਦੂਜੀ ਪ੍ਰੀਤ ਆ ਲਾਲ, ਤੇ ਇਹ ਆਪਣੀ ਪੀਲੀ ਪ੍ਰੀਤ ਆ। ਤੇ ਹੁਣ ਆਪਾਂ ਦੋਨਾਂ ਦੇ ਬਾਈ ਕਰਾਉਨੇ ਆ ਟੈਂਕ ਫੁੱਲ। ਤੇ ਆਪਾਂ ਬਾਈ ਆਪਣੀ ਪਾਲ ਚਲਾਇਆ ਏ, ਤੇ ਹੁਣ ਦੋਨਾਂ ਦੇ ਟੈਂਕ ਫੁੱਲ ਕਰਕੇ ਸੱਜਣੋ ਇਹ ਵੀ ਉੱਥੇ ਹੀ ਪਹੁੰਚਣਗੇ ਪਾਲ ਦੇ ਕੋਲੇ। ਹਾਂ ਬਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਹੋਈ ਰਸਤੇ 'ਚ? ਸਹੀ ਰਹੇ? ਵਧੀਆ ਚੱਲੀਆਂ ਗੱਡੀਆਂ? ਚਲੋ ਵਧੀਆ ਬਾਈ। ਉਧਰ ਵੀ ਆਪਾਂ ਪੁੱਛਦੇ ਹਾਂ ਦੂਜੇ ਆਪਣੇ ਬੰਦਿਆਂ ਨੂੰ। ਆ ਜਾਓ ਬਾਈ। ਲੋ ਭਾਈ, ਆਪਣੇ ਤੇਜਿੰਦਰ ਸਿੰਘ ਹੋਣੀ ਵੀ ਪਹੁੰਚ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ। ਭਾਈ ਇੱਧਰ ਰਜੇਸ਼ ਖੜਿਆ ਆਪਣਾ, ਇੱਧਰ ਬਾਈ ਅਭਿਸ਼ੇਕ ਆ, ਇਹਦੇ ਕੋਲ ਵੀ ਸੱਜਣੋ ਸਵਰਾਜ ਮਸ਼ੀਨ ਆ। ਤੇ ਭਾਈ ਹੁਣ ਦੋਨਾਂ ਦੇ ਟੈਂਕ ਕਰਾਉਣੇ ਆਪਾਂ ਫੁੱਲ। ਉਹ ਉਧਰ ਭਾਈ ਆਪਣਾ ਫੋਰਮੈਨ ਆ ਰਾਮ ਸਿੰਘ।
वो बड़े गेयर में लगाया था,
ਹਾਂ ਵੀ ਰਾਮ ਸਿੰਘ, ਕਿਵੇਂ ਰਿਹਾ?
ਵੇੜ ਨਿਕਲ ਰਹੀ ਹੋਗੀ।
भीड़ निकल रही थी, वो बंद हो गई।
ਹਾਂਜੀ ਹਾਂਜੀ, ਠੀਕ ਰਹੇ? ਰਸਤੇ 'ਚ ਕੋਈ ਤੰਗ ਪਰੇਸ਼ਾਨੀ?
बैटरी रख दी हमने, वो तो बराबर स्टार्ट हो रही।
ਓਕੇ ਰਹੇ, ਚਲੋ ਠੀਕ ਹੈ।
फिर वो बड़े गेयर में थी ना,
ਲੋ ਭਾਈ ਹੁਣ ਟੈਂਕ ਫੁੱਲ ਕਰਾਉਣੇ ਆ ਸੱਜਣੋ। ਟੈਂਕ ਫੁੱਲ ਕਰਾ ਕੇ ਫਿਰ ਆਪਾਂ ਚੱਲਦੇ ਆ ਪਾਲ ਦੇ ਕੋਲੇ, ਉੱਥੇ ਫਿਰ ਬਣਾਉਣੇ ਆਪਾਂ ਹੋਰ ਥੋੜੀ ਜਿਹੀ ਵੀਡੀਓ ਤੁਹਾਨੂੰ ਹੋਰ ਕਰਾਉਣੇ ਆ ਭਾਈ ਉੱਥੇ ਦਰਸ਼ਨ।
फिर उसने की स्टार्ट। जब हम लोग गए, जब छोटा गेयर लगाया तब वो
ਪਾਲ ਨੂੰ ਆਪਾਂ ਚਲਾਇਆ ਏ, ਤੇ ਬਾਕੀ ਆ ਤੇਜਿੰਦਰ ਸਿੰਘ ਨੂੰ ਪੁੱਛਦੇ ਆ।
बहुत धीरे चलाता है वो।
ਹਾਂ ਤੇਜੀ,
हमने बोला आज आएगा इसका ड्राइवर, वो चलाएगा सही गाड़ी।
ਕਿਵੇਂ ਰਹੇ ਰਸਤੇ, ਠੀਕ ਰਹੇ?
ਹਾਂਜੀ ਹਾਂਜੀ, ਬਹੁਤ ਵਧੀਆ, ਐਨ ਓਕੇ ਦੀ ਰਿਪੋਰਟ।
ਪਹਿਲਾਂ ਓਕੇ ਰਹੇ। ਅੱਛਾ ਬਾਈ, ਰਾਤ ਇਹ ਪਹੁੰਚ ਗਏ ਤੇ ਜਾਣੀ ਕਿ ਸੱਤ ਤੋਂ ਥੋੜੇ ਤੀਹ ਕਿਲੋਮੀਟਰ।
ਰਾਤ ਵਾਲਾ ਚਾਲੀ ਘੰਟੇ ਚ ਸਿਰੇ ਵਾੜਤੀਆਂ।
ਹੂੰ ਹੂੰ ਵੈਰੀ ਗੁੱਡ। ਤਾਂ ਹੀ ਅੱਖਾਂ ਦੱਸ ਰਹੀਆਂ ਨੇ ਬਾਈ ਸਾਡੇ ਬੰਦੇ ਰਸਤੇ 'ਚ ਵੀ ਸੋਹਣੇ।
ਹਾਂ, ਬਿਲਕੁਲ ਨਿਸ਼ਾਨ ਹੈ ਧਰਤੀ ਨੂੰ।
ਠੰਡ ਬਹੁਤ ਸੀ ਨਾ? ਠੰਡ ਵੀ ਬਹੁਤ ਸੀ ਨਾ
ठंड
ਇਤਨੀ ਗਾੜੀ ਚਲਾਈ, ਪੂਰੀ ਗਾੜੀ ਮੈंने ਚਲਾਈ।
ठंड कितनी थी?
ਠੰਡ ਬਹੁਤ थी।
ਬਾਈ। ਕਹਿੰਦਾ ਵੀ ਤੇਜੀ ਕਹਿੰਦਾ ਵੀ ਆ ਜਿਹੜੀ ਲਾਲ ਪ੍ਰੀਤ ਆ ਵੀ ਪਿੰਡ ਤੋਂ ਲੈ ਕੇ ਇੱਕ ਹਜ਼ਾਰ ਕਿਲੋਮੀਟਰ ਤਕਰੀਬਨ ਲੈ ਕੇ ਆਏ ਆ ਬਾਈ ਇਹ।
ਪਜਾਮੇ ਦਾ ਪਜਾਮਾ ਡਾਲ
गिल्ला हो गया, गिल्ला।
ਕਹਿੰਦਾ ਬਾਈ ਅਸੀਂ ਚਾਲੀ ਘੰਟੇ ਦੇ ਵਿੱਚ ਮਸ਼ੀਨਾਂ ਇੱਥੇ,
ਗਿੱਲਾ ਨਹੀਂ, ਦੋ ਡਾਲ ਰੱਖੇ
अच्छा।
ਕਹਿੰਦਾ ਆਪਾਂ ਚਾਲੀ ਘੰਟੇ ਦੇ ਵਿੱਚ ਬਾਈ ਮਸ਼ੀਨਾਂ।
ਇਹਨਾਂ ਡਾਲ। ਚਾਲੀ ਘੰਟੇ ਦੀ, ਚਾਲੀ ਘੰਟੇ ਚ ਪਿੰਡ ਤੋਂ ਬਹਿ ਕੇ ਝਾਂਸੀ ਅੱਗੇ ਉਤਰਿਆ ਬਲੌਕ
ਅੱਛਾ ਅੱਛਾ, ਓਕੇ ਓਕੇ। ਹੂੰ ਵੈਰੀ ਗੁੱਡ ਬਾਈ। ਸਾਤੋਂ ਆਏ ਨਾ ਰਾਤ ਪਹੁੰਚ ਗਏ ਸੀਗੇ, ਜਾਣੀ ਕਿ ਸਾਤੋਂ ਤੀਹ ਕਿਲੋਮੀਟਰ ਪਿੱਛੇ ਸੀ ਇਹ, ਜਿੱਥੇ ਆਪਣੀਆਂ ਮਸ਼ੀਨਾਂ ਰੁਕਦੀਆਂ। ਕਹਿੰਦਾ ਵੀ ਬਾਈ ਥੱਕੇ ਹੋਏ ਆ ਬਹੁਤ, ਵੀ ਸਵੇਰੇ ਆਵਾਂਗੇ, ਤਾਂ ਕਰਕੇ ਬਾਈ ਹੁਣ ਸਾਡੇ ਕੋਲ ਪਹੁੰਚੇ। ਆਪਾਂ ਪਾਲ ਮਸ਼ੀਨ ਚਲਾਇਆ ਏ। ਤੇ ਬਾਕੀ ਲੋ ਵੀ ਸੱਜਣੋ, ਆਪਾਂ ਨੇ ਆਪਣੀ ਪ੍ਰੀਤ ਵੀ ਚਲਾਤੀ, ਇਹ ਆਪਣੀ ਪ੍ਰੀਤ ਚੱਲ ਰਹੀ ਆ ਸੱਜਣੋ। ਤੇ ਤੁਸੀਂ ਆਹ ਟਰੈਕਟਰ ਦੇ ਉੱਪਰਲੇ ਪਾਸੇ ਨੂੰ ਉਹ ਵਿੱਚ ਨੂੰ ਦੇਖੋ, ਉਹ ਆਪਣੀ ਚੱਲ ਰਹੀ ਆ ਪਾਲ। ਤੇ ਆਪਣੀ ਜਿਹੜੀ ਲਾਲ ਪ੍ਰੀਤ ਆ ਸੱਜਣੋ, ਇਹ ਪਹਾੜ ਦੀ ਦੂਸਰੀ ਪਾਸੇ ਗਈ ਅੱਜ ਵੱਢਣ। ਉਧਰ ਆਪਾਂ ਹਜੇ ਸ਼ਾਇਦ ਜਾਇਆ ਜਾਵੇ ਕਿਉਂਕਿ ਉਹ ਥੋੜੀ ਦੂਰ ਗਈ ਆ ਇੱਥੋਂ ਕਿਲੋਮੀਟਰ ਖੇਤੋਂ ਖੇਤਾਂ ਦੇ ਵਿੱਚ ਨੂੰ ਮੇਰੇ। ਤੇ ਉਦੋਂ ਬਾਅਦ ਬਾਈ ਆਪਣੇ ਆਹ ਬੰਦਾ ਖੜਿਆ, ਇਹਦੇ ਕੋਲ ਆਪਣੀ ਕੱਲ ਦੀ ਮਸ਼ੀਨ ਚੱਲ ਰਹੀ ਹੈ ਇਹ ਪਾਲ। ਹਾਂ ਵੀ ਪੂਰਾ ਕੈਸੇ ਚੱਲੀ ਕੱਲ ਆਪਣੀ ਗਾੜੀ? ਜੇ ਗਾੜੀ ਆ ਚਲੀ ਜੇ ਕੈਸੇ ਚੱਲ ਰਹੀ ਹੈ?
एक नंबर चल रही है। ये अपना भाई काला भाई बैठा है, खड़े, सॉरी। ये बताओ कि जहाँ जे सतारह अठारह का क्या रेट चल रहा है मंडी में अभी?
मंडी में वही चौबीस पच्चीस सौ, बस चौबीस सौ तेईस सौ।
चौबीस पच्चीस सौ। पंद्रह जीरो नौ का क्या है? ओके ओके ठीक है। लो भाई ये अपना बंदा पूरा है, ये बंदा दूजा भाई। भाई आपका नाम क्या है? मैं नाम भूल गया यार।
ਭੁਪਿੰਦਰਪਾਲ, ਭੁਪਿੰਦਰਪਾਲ।
चंद्रपाल, भूपिंदर पाल भाई, ये भूपिंदर पाल आ। अपना भाई आपका जी?
ब्रज किशोर।
ਅਰਜੁਨ।
ਠੀਕ ਹੈ ਜੀ ਭਾਈ, ਇਹ ਆਪਣਾ ਕਾਲਾ ਬਾਈ ਤੁਸੀਂ ਸਾਰੇ ਜਾਣਦੇ ਹੋ।
काला भाई।
ਤੇ ਭਾਈ ਇਦੋਂ ਬਾਅਦ ਆਪਾਂ ਹੁਣ ਉਹ ਬਾਈ ਦਾ ਬਹੁਤ ਵਧੀਆ ਜੁਗਾੜ ਬਣਾਇਆ ਵਾ ਉੱਥੇ, ਆਪਣਾ ਕਿਆ ਨਾਮ ਝੁੰਗੀ ਟਾਈਪ ਬਣਾਇਆ ਵਾ। ਅੰਦਰ ਬਾਈ ਚੌਵੀ ਘੰਟੇ ਦੀ ਲਾਈਟ ਚੱਲਦੀ ਆ, ਕੁਰਸੀਆਂ ਰੱਖੀਆਂ ਹੋਈਆਂ ਨੇ, ਪੂਰੇ ਨਜ਼ਾਰੇਦਾਰ ਮਾਹੌਲ ਆ ਵੀ ਸੱਜਣੋ। ਅੱਜ ਦਿਨ ਵੀ ਦੇਖੋ ਵੀ ਪੂਰਾ ਵਧੀਆ ਹਨਾ, ਟੌਪ ਦਾ ਐਨ ਦਿਨ ਚੜਿਆ ਭਾਈ ਸੱਜਣੋ, ਵਧੀਆ ਜੀਜਾ ਲੱਗਿਆ ਪਿਆ ਅੱਜ ਹਨਾ, ਕਿਉਂਕਿ ਅੱਜ ਆਪਾਂ ਨੂੰ ਬਾਈ ਦੂਈਆਂ ਮਸ਼ੀਨਾਂ ਦੀ ਟੈਨਸ਼ਨ ਸੀ ਵੀ ਜਿੰਨਾ ਚਿਰ ਬਾਈ ਆਪਣੇ ਕੋਲ ਪਹੁੰਚਦੀ ਨਹੀਂ ਹੈਗੀਆਂ, ਕਿ ਕੋਈ ਰੋਡ ਰਿਸਕ ਹੁੰਦਾ, ਉਹਦੇ ਕਰਕੇ ਬਾਈ ਥੋੜ੍ਹੀ ਟੈਨਸ਼ਨ ਰਹੀ। ਅੱਜ ਭਾਈ ਮਸ਼ੀਨਾਂ ਆਪਣੇ ਕੋਲ ਪਹੁੰਚ ਗਈਆਂ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭਾਈ ਆਪਣੀ ਇਹ ਆਪਾਂ ਨੇ ਪੀਲੀ ਪ੍ਰੀਤ ਵੀ ਚਲਾਤੀ ਤੇ ਆਪਣੀ ਪਾਲ ਵੀ ਚੱਲ ਗਈ। ਬਾਕੀ ਸੱਜਣੋ ਜੁੜੇ ਰਹੋ ਪੂਰੇ ਬਲੌਗ ਨਾਲ, ਆਪਾਂ ਫੇਰ ਹੋਰ ਕਰਦੇ ਹਾਂ ਗੱਲਾਂ ਬਾਤਾਂ ਵਿੱਚ ਬਲੌਗ। ਲੋ ਜੀ ਆਪਣੀ ਉਹ ਚੱਲ ਰਹੀ ਆ ਪੀਲੀ, ਤੇ ਇਹ ਬਾਈ ਦਾ ਸੈਟਅਪ ਬੜਾ ਵਧੀਆ ਬਣਾਇਆ ਹੋਇਆ, ਤੇ ਭਾਈ ਰਾਤ ਨੂੰ ਇੱਥੇ ਹੀ ਰੁਕੇ। ਤੇ ਇਹ ਬਾਈ ਜੀ ਨੇ ਜਿਨ੍ਹਾਂ ਦਾ ਇਹ ਜਾਣੀ ਕਿ ਸਿਸਟਮ ਆ ਸਾਰਾ ਤੁਹਾਡਾ ਹੀ ਹੈ ਨਾ ਜੀ ਇਹ ਸਾਰਾ ਸਿਸਟਮ ਆਪ ਹੀ ਕਾ ਇਹ ਆਪ ਫਿਰ ਬਾਂਡਰ ਕੇ ਹੋ?
जी जी बांध।
ਠੀਕ ਹੈ ਜੀ, ਠੀਕ ਆ ਭਾਈ। ਇਹ ਸਾਰਾ ਜੋ ਵੀ ਸਿਸਟਮ ਬਣਾਇਆ ਬਾਈ ਦਾ, ਤੇ ਭਾਈ ਇੱਥੇ ਬਾਈ ਨੇ ਦੇਖਾ ਬਿਜਲੀ ਆ ਸਾਰਾ ਕੁਝ ਹਨਾ, ਫੋਨ ਚਾਰਜ ਚੂਰਜ ਕਰਨ ਨੂੰ। ਤੇ ਭਾਈ ਹੁਣ ਵੈਸੇ ਪੱਖੇ ਦੀ ਤਾਂ ਜ਼ਰੂਰਤ ਨਹੀਂ ਹੈਗੀ, ਪੱਖਾ ਵੀ ਪਿਆ। ਤੇ ਭਾਈ ਸੱਜਣੋ ਜੇ ਆਪਣਾ ਕੈਮਰਾ ਕੈਪਚਰ ਕਰ ਸਕੇ ਤਾਂ ਭਾਈ ਇਹ ਉਹ ਚੱਲ ਰਹੀ ਜੀ ਆਪਣੀ ਲਾਡੋ, ਉਹ ਚਲਾ ਰਿਹਾ ਭਾਈ ਆਪਣਾ ਬੰਟੀ ਬਾਈ। ਤੇ ਇੱਧਰ ਭਾਈ ਆਪਣਾ ਗੁਰਧਿਆਨ ਬਾਈ ਕੋਟਲਾ, ਉਹ ਚਲਾ ਰਿਹਾ ਮਸ਼ੀਨ ਸੱਜਣੋ। ਤੇ ਭਾਈ ਇੱਥੇ ਸਿਸਟਮ ਦੇਖੋ ਕਿੱਦਾਂ ਦਾ ਹੁੰਦਾ ਹਨਾ, ਜਿਵੇਂ ਇਹਨਾਂ ਨੇ ਇੱਦਾਂ ਹੀ ਦੇਖ ਲਾ ਟਰਾਂਸਫਾਰਮਰ ਰੱਖੇ ਹੋਏ ਨੇ ਹਨਾ। ਟਰਾਂਸਫਾਰਮਰ ਤੋਂ ਬਾਈ ਆਪਣੇ ਤਾਂ ਦੇਖ ਲਓ ਦੂਜੀਆਂ ਤਾਰਾਂ ਤੂਰਾਂ ਪਾਈਆਂ ਵੀਆਂ ਹੁੰਦੀਆਂ ਨੇ। ਤੇ ਸੱਜਣੋ ਇਹਨਾਂ ਦਾ ਦੇਖੋ ਇਦਾਂ ਹੀ ਨਾ ਇੱਥੇ ਬਸ ਕੁੰਡੀਆਂ ਹੀ ਲਾਈਆਂ ਹੋਈਆਂ ਨੇ। ਲੈ ਆਹ ਕੁੰਡੀਆਂ ਤੋਂ ਭਾਈ ਇਹਨਾਂ ਨੇ ਦੇਖ ਲਓ ਆਹ ਮੋਟਰਾਂ, ਆਹ ਤਾਰਾਂ ਨੇ ਭਾਈ ਇਹਨਾਂ ਦੀਆਂ ਜਿਹੜੀਆਂ ਮੋਟਰਾਂ ਨੂੰ ਜਾਂਦੀਆਂ ਨੇ, ਦੇਖ ਲਓ ਹਨਾ। ਇਹ ਤਾਰ, ਆਹ ਤਾਰ ਆ, ਸੌਰੀ ਆਹ ਤਾਰ ਦੇਖ ਲਓ, ਇਹ ਭਾਈ ਇਹਦੇ ਨਾਲ ਇਹ ਮੋਟਰਾਂ ਚਲਾਉਂਦੇ ਨੇ ਸੱਜਣੋ। ਤੇ ਆਹ ਇੱਥੇ ਭਾਈ ਸਟਾਰਟਰ ਆ ਬਾਈਆਂ ਦਾ, ਤੇ ਉਹ ਸਾਹਮਣੇ ਭਾਈ ਮੋਟਰ ਆ, ਤੇ ਉਹ ਦੇਖੋ ਇਹ ਮੋਟਰ ਆ ਭਾਈ। ਇਹਨਾਂ ਨੇ ਇੱਕ ਨੇ ਡਾਇਰੈਕਟ ਸਿਸਟਮ ਕਰਿਆ ਹੁੰਦਾ ਕੁੰਡੀਆਂ ਵਾਲਾ, ਤੇ ਕੁੰਡੀ ਲਾਉਂਦੇ ਨੇ ਤੇ ਚੱਲ ਜਾਂਦਾ ਭਾਈ। ਇੱਥੇ ਬੋਰ ਜਾਣੀ ਕਿ ਤੁਸੀਂ ਮੰਨ ਕੇ ਚੱਲੋ ਇੱਕ ਦਿਹਾੜੀ ਦੇ ਵਿੱਚ ਬੋਰ ਹੋ ਕੇ ਭਾਈ ਮਾਲ ਪੈ ਜਾਂਦਾ ਇਹਦੇ ਵਿੱਚ, ਇੱਕ ਦਿਨ 'ਚ ਜਾਣੀ ਕਿ ਚਾਲੂ ਕਰ ਦਿੰਦੇ ਨੇ ਸੱਜਣੋ। ਇਹਨਾਂ ਦਾ ਪਾਣੀ ਵਾਟਰ ਲੈਵਲ ਜੇ ਦੇਖਿਆ ਜਾਵੇ ਤੇ ਆਪਾਂ ਪੁੱਛਦੇ ਵੀ ਕਿੰਨੇ ਪਰ साहब, जहाँ भाई जी अपना जो वाटर लेवल है वो कितनी दूरी पे है, यानी कि?
लगभग पचास साठ फीट।
ਪੰਜਾਹ ਲਾ ਭਾਈ, ਇੱਥੇ ਪੰਜਾਹ ਸੱਠ ਫੁੱਟ ਤੇ ਵਾਟਰ ਲੈਵਲ ਆ ਤੇ ਇੱਕ ਦਿਨ 'ਚ ਬੋਰ ਹੋ ਕੇ ਇੱਕ ਦਿਨ 'ਚ ਭਾਈ ਮੋਟਰ ਮੋਟਰ ਸਾਰਾ ਸਿਸਟਮ ਪੈ ਜਾਂਦਾ। ਸਾਰਾ ਜਗਾੜ ਸਾਰਾ ਜਗਾੜ ਮਿਲਦਾ। ਤੇ ਇੱਧਰ ਵੀ ਦੇਖੋ, ਇੱਧਰ ਇਹ ਆਪਸ਼ਨ ਨੇ। ਇੱਧਰ ਦੇਖੋ, ਇਹ ਬੈਲਟਾਂ ਪਈਆਂ ਨੇ ਸਾਰੀਆਂ, ਜਿਸ ਤਰ੍ਹਾਂ ਦੀਆਂ ਮਰਜ਼ੀ ਆਪਾਂ ਬੈਲਟਾਂ ਜਿਹੜੀਆਂ ਵੀ ਚਾਹੋ ਉਹ ਮਿਲ ਸਕਦੀਆਂ। ਗੁਟਕੇ ਹੋ ਗਏ, ਕਰੈਂਕਾਂ ਹੋ ਗਈਆਂ ਸੱਜਣੋ, ਰੋਟਾਵੇਟਰ ਦਾ ਸਮਾਨ ਹੋ ਗਿਆ, ਜਿਵੇਂ ਬਲੇਡ ਬਲੂਟ ਹੋ ਗਏ, ਇੱਧਰ ਐਕਸਲ ਵਗੈਰਾ ਪਏ ਨੇ ਹਨਾ, ਤੇ ਅੰਦਰ ਪਾਈਪ ਵਗੈਰਾ, ਸਾਰਾ ਜਗਾੜ ਜਾਣੀ ਕਿ ਆਲਮੋਸਟ ਇੱਥੇ ਆਪਾਂ ਨੂੰ ਇੱਕ ਹੀ ਦੁਕਾਨ ਤੇ ਮਿਲ ਜਾਂਦਾ। ਇਸ ਕਰਕੇ ਭਾਈ ਆਪਾਂ ਜੋ ਵੀ ਸਪੇਅਰ ਪਾਰਟ ਚੱਕਦੇ ਆ, ਇਹੀ ਬਾਈ ਉਹਨਾਂ ਤੋਂ ਚੱਕਦੇ ਆ। ਤੇ ਇਹੀ ਬਾਈ ਉਹਨਾਂ ਦਾ ਬਾਈ ਉਹ ਗੋਡਾਊਨ ਆ ਜਿੱਥੇ ਆਪਣੀਆਂ ਮਸ਼ੀਨਾਂ ਖੜਦੀਆਂ ਨੇ।
ਉਹ ਬੱਤੀ ਬੱਤੀ ਲੈ ਲੈਣਾ।
ਤੇ ਆਹ ਭਾਈ ਸਾਡੇ ਭਾਈ ਸਾਹਿਬ ਨੇ ਜਿਹੜੇ ਓਨਰ ਨੇ ਉਰੇ, ਇਹ ਸੋਨੂ ਭਾਈ ਸਾਹਿਬ, ਇਹ ਆਪਣੇ ਕੋਲ ਭਾਈ ਪੰਜਾਬ ਵੀ ਰਹਿ ਕੇ ਆਏ ਨੇ। ਤੇ ਹਨਾ, ਕਿੱਦਾਂ ਲੱਗਿਆ ਭਾਈ ਸਾਹਿਬ ਪੰਜਾਬ ਆਪਣਾ? ਵਧੀਆ ਇੱਕ ਨੰਬਰ।
बढ़िया बढ़िया, एक नंबर। एक नंबर।
ਹਾਂ ਬਾਈ, ਬੰਦਾ ਉਹ ਵਿਚਾਰਾ ਖੁਸ਼ ਦਿਲ ਬੰਦਾ ਹੈ, ਸਾਰੀ ਦਿਹਾੜੀ ਹੱਸਦਾ ਹੀ ਰਹਿੰਦਾ ਬੰਦਾ ਆਪਣਾ, ਪੂਰਾ ਘੈਂਟ ਆ ਇਹ।